ਨੌਕਰਾਂ ਤੋਂ ਵੱਧ ਤੁਸੀਂ ਜਲੂਸ ਕੱਢ ਦਿੱਤਾ ਮੇਰਾ ਇੱਥੇ।
ਪਤਾ ਨਹੀਂ ਕੀ ਤੇਰਾ ਜਲੂਸ ਕੱਢਿਆ ਵਾ, ਹਰ ਵੇਲੇ ਤੇ ਲਿੱਬੀ ਪੋਚੀ ਰਹਿਨੀ ਆ।
ਆਹੋ ਬਹੁਤ ਰਹਿਨੀ ਆ ਕਿ ਜੋ ਸਵੇਰ ਤੋਂ ਡੈਨੀ ਸ਼ਾਮ ਪੈ ਜਾਂਦੀ ਆ, ਤਾਂ ਵੀ ਕਿਤੇ ਨਾਂ ਨਹੀਂ ਹੁੰਦਾ ਵੀ ਇਹਨੇ ਕੁਛ ਕੀਤਾ ਵਾ।
ਬਹੁਤੀਆਂ ਨਾ ਗੱਲਾਂ ਨਾ ਕਰ, ਉੱਠ ਕੇ ਤੇ ਰੋਟੀ ਪਕਾ।
ਮਾਤਾ ਮੈਂ ਨੀ ਅੱਜ ਰੋਟੀ ਪਕਾਉਣੀ, ਸਿੱਧੀ ਗੱਲ, ਮੈਂ ਅੱਕ ਗਈ ਇਸ ਘਰ ਤੋਂ, ਮੈਂ ਬਹੁਤ ਤੰਗ ਵਾਂ।
ਜੇ ਤੂੰ ਅੱਕ ਗਈ ਸੀ ਤੇ ਕੱਲ ਉਹਨਾਂ ਦੇ ਨਾਲ ਚੱਲ ਜਾਂਦੀ, ਗਈ ਕਿਉਂ ਨਹੀਂ?
ਉਹਨਾਂ ਦੇ ਲਾਗੇ ਤੁਸੀਂ ਘੜੀ ਬਹਿਣ ਨਹੀਂ ਦਿੱਤਾ ਵੀ ਦੋ ਮਿੰਟ ਕਿਤੇ ਲਾਗੇ ਬਹਿ ਜਾ ਜਾ ਕੇ।
ਜੇ ਨਹੀਂ ਵੀ ਬਹਿਣ ਦਿੱਤਾ ਤੇ ਉਦਾਂ ਹੀ ਨਾਲ ਚੱਲ ਜਾਂਦੀ ਉਹਨਾਂ ਦੇ, ਤੁਰ ਪੈਂਦੀ ਨਾਲ ਵੀ ਮੈਂ ਜਾਣਾ ਵਾ। ਤੇ ਜੇ ਮੈਂ ਤੈਨੂੰ ਡੱਕ ਦਿੰਦੀ ਤੇ ਫੇਰ ਗੱਲ ਕਰਦੀ।
ਨਾਲ ਤੇ ਤੁਸੀਂ ਬਹੁਤ ਜਾਣ ਦੇਣਾ ਸੀ।
ਚੱਲ ਉੱਠ, ਉੱਠ ਕੇ ਤੇ ਪਕਾ ਰੋਟੀ।
ਮਾਤਾ ਮੇਰੇ ਕੋਲ ਨੀ ਗੀ ਪੱਕਦੀ, ਸਿੱਧੀ ਗੱਲ ਵਾ, ਮੈਂ ਅੱਜ ਬਹੁਤ ਤੰਗ ਵਾਂ, ਮੇਰੇ ਕੋਲ ਨੀ ਗਾ ਕੰਮ ਹੁੰਦਾ, ਠੀਕ ਵਾ ਨਾ?
ਤੇਰੀ ਜ਼ਬਾਨ ਕੋ ਜ਼ਿਆਦਾ ਨਹੀਂ ਚੱਲਣ ਡਿਆ ਪਈ।
ਇਹ ਹੁਣ ਏਦਾਂ ਹੀ ਚੱਲਣੀ ਆ, ਜਦੋਂ ਤੁਸੀਂ ਫਿਰ ਕਰਦੇ ਨਾ ਏਦਾਂ ਦੇ ਕੰਮ, ਇਹ ਹੁਣ ਏਦਾਂ ਹੀ ਚੱਲੂਗੀ।
ਤੇ ਮੈਂ ਕੱਟ ਵੀ ਦੇਣੀ ਆ।
ਬਥੇਰਾ ਚੁੱਪ ਚੁੱਪ ਰਹਿ ਕੇ ਵੇਖ ਲਿਆ ਮੈਂ।
ਤੂੰ ਚਲਾ ਕੇ ਦੱਸ ਤੇ ਮੈਂ ਵੇਖੀ ਕੱਟਦੀ ਕਿੱਦਾਂ ਇਹਨੂੰ।
ਤੇ ਤੁਹਾਡੀ ਹੁਣ ਗੁਲਾਮ ਬਣ ਕੇ ਨਾ ਰਵਾਂ।
ਇੰਨਾ ਖਲਾਰਾ ਪਿਆ ਰਸੋਈ ਦੇ ਵਿੱਚ, ਇਹ ਕਰਨਾ ਕਿੰਨੇ ਆ ਕੰਮ? ਕਰਨਾ ਨਹੀਂ ਤੂੰ ਭਲਾ ਇੱਥੇ। ਮਿੰਟੋ ਮਿੰਟੀ ਰੋਟੀ ਬਣਨੀ ਚਾਹੀਦੀ ਆ, ਘੰਟੇ ਦੇ ਵਿੱਚ ਵਿੱਚ ਸਾਰਾ ਕੰਮ ਕਰਕੇ ਨਾ ਰੋਟੀ ਮੇਰੇ ਗਾੜੀ ਹੋਣੀ ਚਾਹੀਦੀ ਆ।
ਪਰ ਮਾਤਾ ਏਦਾਂ ਨੀ ਗਾ ਕਰਨਾ ਚਾਹੀਦਾ ਜਿੱਦਾਂ ਤੁਸੀਂ ਕਰਦੇ ਆ ਮੇਰੇ ਨਾਲ।
ਮੈਂ ਤੇ ਏਦਾਂ ਹੀ ਕਰਨਾ ਈ, ਤੂੰ ਕਰ ਲੈ ਜੋ ਤੇ ਕੋ ਹੁੰਦਾ, ਠੀਕ ਆ ਨਾ?
ਕਿਤੇ ਚੱਜ ਨਾਲ ਕਿਤੇ ਰਹਿਣ ਵੀ ਦਿਆ ਕਰੋ, ਤੁਸੀਂ ਤਾਂ ਬਸ ਚੌਵੀ ਘੰਟੇ ਦੁਆਲੇ ਹੋਏ ਰਹਿੰਦੇ ਆ।
ਨਹੀਂ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਹੋਰ ਤੂੰ ਚੱਜ ਨਾਲ ਰਹਿਣਾ ਕਿੱਦਾਂ ਵਾ, ਤੂੰ ਦੱਸ ਦੇ ਕਿੱਦਾਂ ਰਹਿਣਾ ਚੱਜ ਨਾਲ, ਓਦਾਂ ਰੱਖ ਲੈਨੇ ਤੈਨੂੰ।
ਮੇਰੇ ਕੋਲ ਨੀ ਕੰਮ ਕੁਮ ਹੁੰਦਾ, ਸਿੱਧੀ ਗੱਲ ਵਾ।
ਮੈਂ ਤੈਨੂੰ ਕਹਿ ਤਾ ਵੀ ਅਜੇ ਮੈਂ ਉੱਥੋਂ ਬਾਹੋਂ ਫੜ ਕੇ ਲਈ, ਮੈਂ ਹੱਥ ਤੋੜ ਦੇਣੇ। ਚੁੱਪ ਕਰਕੇ ਤੇ ਲੰਗਰ ਪਕਾ ਲਾ, ਰਸੋਈ ਚੋਂ ਬਾਹਰ ਨਹੀਂ ਆਉਣੀ ਚਾਹੀਦੀ ਜਿੰਨਾ ਚਿਰ ਸਾਰਾ ਕੰਮ ਹੁੰਦਾ ਨਹੀਂ ਆ।
ਤੇ ਆਪ ਵੀ ਤੁਸੀਂ ਚੰਗੇ ਭਲੇ ਆਪ ਕਰ ਲਓ, ਕੀ ਹੋਇਆ ਤੁਹਾਨੂੰ ਕਰਨ ਨੂੰ?
ਨਹੀਂ ਕਰਨਾ ਮੈਂ,
ਤੇ ਫਿਰ ਮੇਰੇ ਕੋਲ ਵੀ ਨਹੀਂ ਹੁੰਦਾ, ਸਿੱਧੀ ਗੱਲ ਜੇ।
ਤੈਨੂੰ ਕਰਨਾ ਹੀ ਪੈਣਾ ਵਾ। ਜੇ ਨਹੀਂ ਨਾ ਕਰਨਾ ਤੇ ਤੈਨੂੰ ਮੈਂ ਭੁੱਖੀ ਮਾਰਨਾ ਵੇਖੀ, ਜੇ ਲੰਗਰ ਪਾਣੀ ਮਿਲ ਜੂਗਾ ਤੈਨੂੰ ਤਾਂ ਗੱਲ ਕਰੀ। ਨਾਲੇ ਮਰੂਗੀ ਕੁੜੀ ਨਾਲ, ਫੇਰ ਤੈਨੂੰ ਪਤਾ ਲੱਗੂਗਾ ਤੈਨੂੰ ਵੀ ਕੰਮ ਕਰਨਾ ਕਿ ਨਹੀਂ ਕਰਨਾ। ਮੈਂ
ਆਹੋ ਕੁੜੀ ਤੇ ਤੁਹਾਨੂੰ ਅੱਗੇ ਬੜੀ ਰੜਕਦੀ ਆ ਤੇ
ਮੈਂ ਪਕਾ ਲੈਨੀ ਆ ਤੇ ਪਕਾ ਕੇ ਤੇ ਤੂੰ ਮੁੜ ਕੇ ਰਸੋਈ 'ਚ ਵੜ ਕੇ ਦੱਸੀ, ਜਦੋਂ ਉਹਨੇ ਆਉਣਾ ਵਾ ਨਾ, ਦਹੀਂ ਭਲਾ ਰੋਟੀ ਕਿੱਦਾਂ ਦਿੰਨੀ ਉਹਨੂੰ, ਵੇਖਦੀ ਭਲਾ ਤੂੰ ਕਿੱਦਾਂ ਨੀ ਰੋਟੀ ਪਕਾਉਂਦੀ ਹੁਣ।
ਬੋਲੀ ਜਾਂਦੀ ਬੋਲੀ ਜਾਂਦੀ, ਜ਼ਬਾਨ ਓਦਾਂ ਇੰਨੀ ਆ ਤੇ ਇੰਨਾ ਨਹੀਂ ਆ ਵੀ ਚੱਲ ਮੈਂ ਰੋਟੀ ਕਿਤੇ ਪਕਾ ਲਾਂ, ਉਹ ਨੀ ਗੀ ਪੱਕਦੀ ਹੈਗੀ। ਚੌਵੀ ਘੰਟੇ ਬਸ ਸਜੋਂ ਸਵੇਰ ਤੋਂ ਬਹਿਣਾ ਮੰਜੇ ਤੇ ਬੈਠੀ ਰਹਿਣਾ, ਕਦੀ ਅੰਦਰ ਬਹਿ ਜਾ, ਕਦੀ ਬਾਹਰ ਬਹਿ ਜਾ, ਕਦੀ ਬਾਹਰ ਗਲੀ ਵੱਲ। ਇਹ ਤੇ ਜ਼ਿੰਦਗੀ ਦੇ ਨਜ਼ਾਰੇ ਲੈਣ ਦੀ ਆ, ਸਗੋਂ ਟੋ ਟੋ ਢਾ ਕੇ ਤੇ ਮੈਨੂੰ ਪੈਣ ਦੀ ਆ। ਬੰਦਾ ਇੰਨਾ ਨਹੀਂ ਆ ਵੀ ਚੱਲ ਲਾਗੇ ਕਿਤੇ ਕੁਛ ਕਰਾ ਹੀ ਦਿੰਦਾ ਵਾ, ਚੱਲ ਜੇ ਕਰਾਉਣਾ ਨਹੀਂ ਆ ਤੇ ਬੋਲ ਹੀ ਘੱਟ ਲਵੇ, ਬੋਲਣ ਲੱਗੀ ਵੀ ਕਿਤੇ ਵੇਂਦੀ ਨਹੀਂ ਆ।
ਪਰ ਮੈਨੂੰ ਇੱਕ ਗੱਲ ਦੀ ਆਉਂਦੀ ਆ, ਜੇ ਮਨਾ ਰੋਟੀ ਨਾ ਨਾ ਬਣਾਈ ਤੇ ਇਹਨੇ ਤੇਰੇ ਦੁਆਲੇ ਫੇਰ ਹੋ ਜਾਣਾ ਈ। ਨਾਲੇ ਮੈਨੂੰ ਤੇ ਕੁੜੀ ਦਾ ਤਰਸ ਆਉਂਦਾ ਵਾ, ਕੁੜੀ ਨੂੰ ਇਹਨੇ ਖਾਣ ਨੂੰ ਕੁਛ ਵੀ ਨੀਗਾ ਦੇਣਾ ਹੈਗਾ, ਤੇ ਕੁੜੀ ਦੇ ਮਾਰਿਆ ਮੈਨੂੰ ਸਾਰਾ ਕੁਝ ਕਰਨਾ ਹੀ ਪੈਣਾ ਵਾ। ਕੀ ਕਰਾਂ ਹੁਣ, ਕਰਨਾ ਹੀ ਪੈਣਾ ਵਾ ਸਿਆਪਾ, ਕੀ ਕਰਾਂ। ਸੱਚੀ ਮੈਂ ਤੇ ਅੱਕ ਗਈ ਐ ਘਰ ਦੇ ਉੱਤੋਂ, ਕੀ ਕਰਾਂ ਸਮਝ ਨਹੀਂ ਆਉਂਦੀ ਕੁਛ ਵੀ। ਚੱਲ ਪਕਾਉਣੀ ਪੈਣੀ ਆ।
ਮਾਤਾ ਸਿਰ ਫੜ ਕੇ ਬੈਠੀ, ਕੀ ਗੱਲ ਹੋਈ ਆ?
ਵੇ ਕੀ ਕਰਾਂ ਹੋਰ, ਤੂੰ ਤੇ ਨਾ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਤੇ ਹੀ ਸੁੱਟ ਦਿੱਤੀਆਂ ਵਾ। ਆਪ ਤੇ ਤੂੰ ਤੁਰਿਆ ਫਿਰਦਾ ਬਾਹਰ ਅੰਦਰ, ਤੈਨੂੰ ਪਤਾ ਵੀ ਹੈ ਵੀ ਘਰ ਚ ਬਣਨ ਕੀ ਡਿਆ।
ਓਹੋ, ਕਿਹੜੀ ਜ਼ਿੰਮੇਵਾਰੀ ਸੁੱਟਤੀ ਆ? ਕੀ ਹੋਇਆ ਹੁਣ?
ਮਸ਼ੀਨ ਦਾ ਤੇ ਪਤਾ ਨਹੀਂ ਮਿਲਣੀ ਆ ਕਿ ਨਹੀਂ ਮਿਲਣੀ, ਪਰ ਮੈਨੂੰ ਲੈ ਬਹਿਣਾ ਵਾ ਤੁਸੀਂ।
ਕਹਿੰਦੀ ਸੀ ਕੋ ਫੇਰ?
ਕਹਿਣਾ ਕੀ ਆ, ਆਪ ਤੇ ਕੱਲ ਕਹਿ ਕੇ ਤੇ ਤੂੰ ਚਲ ਗਿਆ ਸੀ ਤੇ ਉਹਨੂੰ ਕਹਿ ਰੋਟੀਆਂ ਲਾਵੇ, ਉਹਦੀ ਤੇ ਜ਼ਬਾਨ ਦਿਨੋਂ ਦਿਨ ਵੱਧਦੀ ਜਾਂਦੀ ਆ।
ਆਹੋ। ਆਹੋ। ਨਹੀਂ ਲਾਜ ਦਿੱਤੀਆਂ ਸੀ ਉਹਨੇ ਕੱਲ।
ਵੇ ਕੀ ਲਾਈਆਂ, ਜੇ ਘਵਾ ਕੇ ਲਾਈਆਂ, ਇੱਥੋਂ ਧੂ ਕੇ ਖੜੀ ਸੀ ਮੈਂ, ਫੇਰ ਲਾਈਆਂ ਸੀ ਉਹਨੇ।
ਲੈ ਇਹ ਤਾਂ ਮਾਤਾ ਫਿਰ ਬੋਲਣ ਡਿਆ ਵੀ ਇਹ ਗਾੜੀ ਹੁਣ।
ਬੋਲਣ ਡਿਆ ਵੀ ਅਗਲੀ ਪੂਰਾ ਜਵਾਬ ਦਿੰਦੀ ਸੀ, ਕਹਿੰਦੀ ਵੀ ਮੈਂ ਨਹੀਂ ਲਾਉਣੀਆਂ ਰੋਟੀਆਂ, ਕਰ ਲੋ ਜੋ ਕਰਨਾ।
ਉਹ ਮੈਂ ਤੇ ਤੈਨੂੰ ਆਖਿਆ ਸੀ ਵੀ ਪਰਾਂ ਗੋਲੀ ਮਾਰ ਰਹਿਣ ਦਿੰਦੇ ਆ ਮਸ਼ੀਨ, ਤੂੰ ਹੀ ਆਂਦੀ ਇਹਦੇ ਪਿੰਡੋਂ ਹੀ ਲਿਆਉਣੀ ਆ।
ਉਹ ਤੇ ਜੇ ਇਹਨੂੰ ਮੈਂ ਨਾ ਥੋੜੀ ਜਿਹੀ ਧਮਕੀ ਦਿੰਦੀ ਨਾ, ਮੈਂ ਤੇ ਕੁੜੀ ਦੀ ਧਮਕੀ ਦਿੱਤੀ ਵੀ ਮੈਂ ਕੁੜੀ ਨੂੰ ਕੋਈ ਖਾਣ ਨੂੰ ਨਹੀਂ ਦੇਣਾ, ਫੇਰ ਇਹਨੇ ਰੋਟੀਆਂ ਪਕਾਈਆਂ, ਨਹੀਂ ਤੇ ਇਹਨੇ ਕਿੱਥੇ ਪਕਾਉਣੀਆਂ ਸੀ, ਇਹ ਤੇ ਅੜ ਗਈ ਸੀ ਕੱਲ।
ਹਾਂ। ਉਹ ਮੇਰਾ ਇਰਾਦਾ ਵਾ ਇਹਨੂੰ ਪਿੰਡ ਘੱਲ ਦਈਏ, ਆਪੇ ਦੇ ਕੇ ਜਾਣਗੇ ਨਾ ਫਿਰ।
ਤੂੰ ਇਰਾਦੇ ਦੱਸ ਦਿੰਨਾ ਵਾ ਮੈਨੂੰ, ਮੇਰਾ ਆਹ ਇਰਾਦਾ ਵਾ, ਮੇਰਾ ਉਹ ਇਰਾਦਾ ਵਾ, ਗਾੜੀ ਤੂੰ ਮੁੜ ਕੇ ਮੈਨੂੰ ਕਰ ਦਿੰਨਾ ਵਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਰਨਾ ਇਹਨਾਂ ਗੱਲ ਅੱਜ। ਤੈਨੂੰ ਮੈਂ ਕਹਿਣਾ ਵਾ ਵੀ ਤੂੰ ਆਪਣੇ ਪਿੰਡ ਚੱਲ।
ਚੱਲ ਕਰ ਲੇਗਾ ਤੇ ਚੰਗਾ ਵਾ, ਨਹੀਂ ਤੇ ਪਛਤਾਉਣਾ ਈ ਓ ਅਸੀਂ। ਉਹਦੀ ਤੇ ਜ਼ਬਾਨ ਹੁਣ ਦਿਨੋਂ ਦਿਨ ਵੱਧਦੀ ਜਾਂਦੀ ਓ। ਉਹਨੇ ਨੀ ਹੋਰ ਥੋੜਾ ਜਿਹਾ ਕਿਤੇ।
ਬੋਲਦੀ ਸੀ ਤੁਹਾਡੇ ਗਾੜੀ ਓਦਾਂ? ਉਹ ਮਾਤਾ ਟੈਨਸ਼ਨ ਨਾ ਲੈ ਤੂੰ, ਜਿਹੜੀ ਤੇਰੇ ਗਾੜੀ ਬੋਲੀ ਆ ਨਾ ਇਹ, ਇਹਦਾ ਬਦਲਾ ਤਾਂ ਹੁਣ ਮੈਂ ਲੈ ਕੇ ਰਹੂੰਗਾ ਇਹਦੇ ਕੋਲ। ਕੋਈ ਗੱਲ ਨਹੀਂ, ਇਹਨੂੰ ਪਿੰਡ ਛੱਡ ਕੇ ਆਉਣਾ, ਆਪੇ ਮਸ਼ੀਨ ਲੈ ਕੇ ਆਊਗੀ ਉੱਥੋਂ।
ਵੇ ਛੱਡਿਆ ਛੱਡਿਆ, ਗਲੋਂ ਲਾਹ ਪਰਾਂ ਇਹਨੂੰ, ਇਹਨੇ ਤੇ ਨਾ ਦੁਖੀ ਕੀਤਾ ਵਾ। ਹੁਣ ਤੇ ਮੈਨੂੰ ਲੱਗਦਾ ਵਾ ਵੀ ਇਹ ਟੈਨਸ਼ਨਾਂ ਲੈ ਲੈ ਕੇ ਨਾ ਮੈਂ ਆਪ ਮੰਜੇ ਤੇ ਪੈ ਜਾਣਾ।
ਉਹ ਚੱਲ ਕੋਈ ਗੱਲ ਨਹੀਂ, ਮੁੜ ਕੇ ਤੇਰਾ ਦਵਾਈ ਦਾਰੂ ਕਿੱਥੋਂ ਚਲਾਉਣਾ ਵਾ ਅਸੀਂ, ਤੂੰ ਨਾ ਟੈਨਸ਼ਨ ਲਿਆ ਕਰ।
ਕਰ ਉਹਦਾ ਫਿਰ ਹੱਲ ਕੋਈ
ਕੋਈ ਗੱਲ ਨਹੀਂ, ਮੈਂ ਪੁੱਛਣਾ ਉਹਨੂੰ ਜਾ ਕੇ।
ਪੁੱਛ ਫਿਰ।
ਆਹ।
ਚੱਲ ਆਪੇ ਹੁਣ ਪੁੱਛੂਗਾ ਹੀ ਨਾ ਉਹਨੂੰ, ਇਹਨੇ ਵੀ ਸਭ ਕੁਝ ਮੇਰੇ ਤੇ ਸੁੱਟਿਆ ਸੀ ਤੇ ਮੇਰਾ ਤੇ ਨਾ ਟੈਨਸ਼ਨ ਲੈ ਲੈ ਕੇ ਤੇ ਸਿਰ ਹੀ ਦੁਖੀ ਜਾਣ ਡਿਆ। ਚੱਲ ਵੇਖਦੀ ਹੁਣ ਭਲਾ ਕੀ ਕਰਦਾ ਵਾ ਇਹ।
ਮੰਮਾ ਉੱਠੋ,
ਹਾਂ,
ਮੈਂ ਰੋਟੀ ਖਾਣੀ ਆ।
ਰੋਟੀ ਖਾਣੀ ਆ?
ਚਲ ਬਹਿ ਜਾ, ਦਿੰਨੀ ਆ, ਬਹਿ ਜਾ ਇੱਥੇ ਮੇਰੇ ਲਾਗੇ। ਤੇ ਤੂੰ ਉੱਥੇ ਉਹਨੂੰ ਦਾਦੀ ਨੂੰ ਹੀ ਕਹਿ ਦਿੰਦੀ ਤੇ ਆਪੇ ਚੱਲ ਤੈਨੂੰ ਪਾ ਦਿੰਦੀ।
ਮੰਮਾ, ਮੈਂ ਤੁਹਾਡੇ ਨਾਲ ਹੀ ਤੇ ਗੱਲ ਕਰਨੀ ਹੁੰਦੀ ਆ।
ਹਾਂ, ਦਾਦੀ ਰੋਟੀ ਨੀ ਪਾ ਕੇ ਦਿੰਦੀ?
ਨਹੀਂ।
ਕੋ ਹਾਲ ਨੀ। ਚਲ ਇੱਥੇ ਆ ਮੇਰੇ ਲਾਗੇ। ਮੈਨੂੰ ਹੀ ਦੁੱਖ ਵਾ ਤੇਰਾ, ਹੋਰ ਨੀ ਤੂੰ ਕਿਸੇ ਦੀ ਕੋਹ ਵੀ ਲੱਗਦੀ। ਨਾ ਤੂੰ ਦਾਦੀ ਦੀ ਕੋਹ ਲੱਗਦੀ ਆ, ਨਾ ਤੂੰ ਆਪਣੇ ਪਾਪਾ ਦੀ ਕੋਹ ਲੱਗਦੀ ਆ। ਉਹ ਨੀ ਤੈਨੂੰ ਸਮਝਦੇ ਵੀ ਇਹ ਸਾਡੀ ਧੀ ਆ। ਜੇ ਕਿਤੇ ਉਹਨਾਂ ਦੀ ਵੀ ਇੱਕ ਹੁੰਦੀ ਨਾ ਤੇ ਉਹਨਾਂ ਨੂੰ ਵੀ ਦੁੱਖ ਹੁੰਦਾ ਵੀ ਧੀਆਂ ਦਾ ਕੀ ਦੁੱਖ ਹੁੰਦਾ ਵਾ। ਚੱਲ ਕੋਈ ਨੀ, ਦਿੰਨੀ ਆ ਮੈਂ ਰੋਟੀ ਪਾ ਕੇ। ਮੈਂ ਵੀ ਥੱਕੀ ਸੀ, ਹੁਣੇ ਕੰਮ ਕੀਤਾ ਸੀ ਸਾਰਾ। ਤੂੰ ਏਦਾਂ ਕਰਿਆ ਕਰ, ਮੇਰੇ ਨਾਲ ਥੋੜਾ ਬਹੁਤਾ ਕੰਮ ਹੀ ਕਰਾ ਦਿਆ ਕਰ। ਹੈਂ, ਚੱਲ ਬੰਦਾ ਨਿਆਣਾ ਲਾਗੇ ਭਾਂਡੇ ਹੀ ਦੋ ਚੁੱਕ ਲੈਂਦਾ ਵਾ।
ਠੀਕ ਆ।
ਤੈਨੂੰ ਪਤਾ ਤੇ ਸਹੀ ਆ, ਕੱਲੀ ਨੇ ਤੇ ਮੈਂ ਕਰਨਾ ਹੁੰਦਾ ਵਾ, ਤੇ ਮੈਂ ਵੀ ਸਾਰਾ ਦਿਨ ਥੱਕ ਜਾਂਦੀ ਆ।
ਮੰਮਾ, ਦਾਦੀ ਤੇ ਪਾਪਾ ਮੈਨੂੰ ਪਿਆਰ ਕਿਉਂ ਨਹੀਂ ਕਰਦੇ?
ਹੂੰ।
ਜਿਹੜੀ ਉਹ ਗੁਆਂਢੀਆਂ ਦੀ ਲਵਲੀਨ ਆ, ਉਹਨੂੰ ਉਹਦੀ ਦਾਦੀ ਵੀ ਤੇ ਉਹਦੇ ਪਾਪਾ ਵੀ ਕਿੰਨਾ ਪਿਆਰ ਕਰਦੇ ਆ।
ਆਹੋ।
ਮੈਨੂੰ ਕਿਉਂ ਨਹੀਂ ਕਰਦੇ?
ਚੱਲ ਕੋਈ ਗੱਲ ਨੀ ਪੁੱਤ, ਮੈਂ ਹੈਗੀ ਆ ਨਾ ਤੈਨੂੰ ਪਿਆਰ ਕਰਨ ਨੂੰ, ਉਹਨਾਂ ਨੂੰ ਕੀ ਲੋੜ ਵਾ? ਮੈਂ ਤੈਨੂੰ ਕਹਿਣ ਤੇ ਦਈ ਆ ਕਿ ਤੂੰ ਨੀ ਉਹਨਾਂ ਦੀ ਕੁਛ ਵੀ ਲੱਗਦੀ, ਠੀਕ ਆ ਨਾ? ਤੂੰ ਉਹਨਾਂ ਵਾਸਤੇ ਬੇਗਾਨੀ ਆ, ਤੂੰ ਬਸ ਮੇਰੀ ਧੀ ਆ। ਚੱਲ ਕੋਈ ਨੀ, ਤੂੰ ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰ, ਚੰਗਾ? ਪੜ੍ਹਾਈ ਵੱਲ ਧਿਆਨ ਦੇ, ਪੜ੍ਹ ਲਏਂਗੀ ਕੁਛ ਤੇ ਗਾੜੀ ਕੁਛ ਕਰ ਲਏਂਗੀ, ਠੀਕ ਆ ਨਾ?
ਠੀਕ ਆ।
ਇਹ ਤਾਂ ਤੈਨੂੰ ਪੜ੍ਹਾਉਣਾ ਵੀ ਨਹੀਂ ਚਾਹੁੰਦੇ। ਚੱਲ ਤੂੰ, ਮੈਂ ਰੋਟੀ ਦੇਵਾਂ ਤੈਨੂੰ ਪਾ ਕੇ, ਐਵੇਂ ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰ।
ਠੀਕ।
ਦੱਸ ਕੀ ਕਰੇ ਵਿਚਾਰੀ ਨਿਆਣੀ, ਨਿਆਣੇ ਦੇ ਮਨ 'ਚ ਤੇ ਸੌ ਗੱਲਾਂ ਆਉਂਦੀਆਂ ਵਾ। ਕਿਤੇ ਲੋਕਾਂ ਦੇ ਪਿਓ ਆ, ਕਿੰਨਾ ਕਿਤੇ ਆਪਣੇ ਧੀ ਪੁੱਤ ਨਾਲ ਕਰਦੇ ਆ। ਚੱਲ ਫਿਰ ਵੀ ਇਹਨਾਂ ਦੀ ਧੀ ਆ, ਪਰ ਇਹਨਾਂ ਨੂੰ ਤੇ ਮਾਸਾ ਹੈ ਹੀ ਨਹੀਂ ਆ ਕਿਤੇ। ਚੱਲ ਦਾਦੀ ਤੇ ਇਦਾਂ ਦੀ ਹੈ ਹੀ ਹੈ ਵਾ, ਇਹ ਵੀ ਨਾਲ ਉਦਾਂ ਦੇ ਹੀ ਹੋ ਗਏ ਆ। ਚੱਲ ਕੀ ਕਰਨਾ ਫਿਰ।
ਤੁਸੀਂ ਇੱਥੇ ਬੈਠੇ, ਅੰਦਰ ਆ ਜਾਂਦੇ।
ਨਹੀਂ, ਮੈਂ ਮੁੰਡਾ ਸੌਣ ਡਿਆ, ਸੌਂ ਗਿਆ?
ਹਾਂਜੀ, ਸੌਂ ਗਿਆ ਤੇ।
ਚੱਲ ਵਧੀਆ ਆ।
ਤੁਸੀਂ ਇੱਥੇ ਬੈਠੇ, ਕੀ ਗੱਲ ਹੋਈ?
ਕੁਝ ਨਹੀਂ, ਉਹੀ ਸੋਚਣ ਡਿਆ ਸੀ ਰਵਿੰਦਰ ਬਾਰੇ।
ਉਹਦੇ ਬਾਰੇ ਕੀ ਸੋਚੀਏ ਹੁਣ ਦੱਸ, ਉਹਦੀ ਸੱਸ ਤੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਤੇ।
ਉਹ ਗੱਲਾਂ ਹੀ ਪਤਾ ਨਹੀਂ ਕਿੱਦਾਂ ਦੀ ਕਰਦੀ ਹੈ, ਚਾਹੁੰਦੀ ਕੀ ਹੈ?
ਉਹ ਨਹੀਂ ਸੁਣਦੀ ਕਿਸੇ ਦੀ ਵੀ ਗੱਲ। ਮੈਂ ਤਾਂ ਬਥੇਰਾ ਸਮਝਾਇਆ, ਬਥੇਰਾ ਸਮਝਾਇਆ ਸੀ ਉਹਨੂੰ ਮੈਂ ਕਿ ਚੱਲ ਮੰਨ ਜੂਗੀ, ਸਾਡੇ ਵੱਲ ਹੀ ਵੇਖ ਲੂਗੀ, ਚੱਲ ਗਰੀਬੀ ਵਿੱਚ ਵਾ।
ਮਸ਼ੀਨ ਦੇ ਦਿਓ ਮੈਨੂੰ, ਮਸ਼ੀਨ ਦੇ ਦਿਓ, ਬਸ ਆਹੀ ਕੰਮ ਹੀ ਆ ਉਹਦੇ ਕੋਲ। ਉਹ ਪੂਰਾ ਟੱਬਰ ਹੀ ਲਾਲਚੀ ਆ, ਕੱਲੀ ਮਾਂ ਨਹੀਂ, ਮੁੰਡਾ ਵੀ ਉਹਦੇ ਨਾਲ ਹੀ ਲੱਗਾ।
ਤੇ ਲਵਲੀ ਕੀ ਕਹਿੰਦਾ ਸੀ?
ਉਹ ਮਾਂ ਦੇ ਬੋਲ ਹੀ ਬੋਲਦਾ, ਉਹਨੇ ਕੀ ਕਹਿਣਾ।
ਕੀ ਕਰੀਏ ਹੁਣ, ਸਮਝ ਨਹੀਂ ਆਉਂਦੀ।
ਕੋਈ ਨਹੀਂ ਸੰਦੀਪ, ਭਾਵੇਂ ਚੁੱਕ।
ਜੇ ਅਸੀਂ ਮਸ਼ੀਨ ਉਹਨਾਂ ਨੂੰ ਦੇਤੀ ਨਾ, ਉਹਨਾਂ ਨੇ ਫੇਰ ਕਹਿਣਾ ਕਿ ਸਾਨੂੰ ਕੋਈ ਨਾ ਕੋਈ ਚੀਜ਼ ਦੇਣ ਇਹ।
ਕਿੱਥੋਂ ਦੇਈ ਜਾਵਾਂਗੇ? ਚੱਲ ਇੱਕ ਚੀਜ਼ ਦੇਵਾਂਗੇ ਔਖੇ ਸੌਖੇ ਹੋ ਕੇ, ਮਸ਼ੀਨ ਸਾਨੂੰ ਦੇਣੀ ਪੈਣੀ ਹੈ। ਜਿੱਦਾਂ ਉਹ ਬੋਲਣ ਡੇ ਸੀ ਨਾ ਦੋਵੇਂ ਮਾਂ ਪੁੱਤ, ਮਸ਼ੀਨ ਤੇ ਪੈਸੇ ਚੁੱਕ ਕੇ ਦੇਣੇ।
ਉਹਨੇ ਤੇ ਸਾਧਨ ਦਾ ਵੀ ਸੁਣਾਤਾ, ਕਹਿੰਦੀ ਤੁਸੀਂ ਬੱਸ ਤੇ ਆਉਂਦੇ, ਤੇ ਮੈਂ ਕਿਹਾ ਸਾਡੀ ਵੀ ਮਜਬੂਰੀ ਆ, ਸਾਡਾ ਕਿਹੜਾ ਨਹੀਂ ਜੀ ਕਰਦਾ।
ਕਿਹਦਾ ਜੀ ਕਰਦਾ ਵਾ? ਸਾਡਾ ਕਿਹੜਾ ਜੀ ਨਹੀਂ ਕਰਦਾ ਕਿ ਮੋਟਰਸਾਈਕਲ ਚੱਲਦਾ ਹੀ ਲਿਆ ਲਈਏ। ਜੀ ਤੇ ਕਰਦਾ ਯਾਰ ਇੱਕ ਦਾ, ਗਰੀਬੀ ਮਾਰ ਜਾਂਦੀ ਬੰਦੇ ਨੂੰ।
ਕੀ ਕਰੀਏ ਹੁਣ, ਮਸ਼ੀਨ ਦਾ ਸੋਚੀਏ ਕਿ ਜਾਂ ਘਰ ਦਾ ਸਮਾਨ ਲਿਆਈਏ, ਘਰ ਦਾ ਵੀ ਸਾਰਾ ਸਮਾਨ ਮੁੱਕਾ ਵਾ।
ਤਾਈ ਨੇ ਵੀ ਮਨਾ ਕਰਤਾ ਪੈਸਿਆਂ ਨੂੰ, ਉਧਰੋਂ ਭਾਈ ਨੇ ਦੇਣਾ ਸੱਤ ਹਜ਼ਾਰ ਰੁਪਈਆ, ਉਹਦਾ ਸੌਦਾ ਲਿਆਵਾਂਗੇ ਇੱਕ ਮਸ਼ੀਨ ਲਿਆਈਏ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਮੁੰਡੇ ਦੇ ਕੱਪੜੇ ਲਿਆ ਕੇ ਦੇਣ ਵਾਲੇ, ਉਹ ਬਾਰ-ਬਾਰ ਪਾ ਦਈਦੇ ਆ ਧੋ ਕੇ।
ਅੱ- ਅੱਗੇ ਸਿਆਲ ਆਉਣਾ, ਮੁੰਡੇ ਦੇ ਕੱਪੜੇ ਵੀ ਲਿਆਉਣੇ ਪੈਣੇ ਸਿਆਲ ਦੇ ਵੀ।
ਚਲੋ ਫਿਰ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ, ਦੇਣੀ ਪੈਣੀ ਆ। ਨਾ ਉਹਨੇ ਕੁੜੀ ਨੂੰ ਬਹਿਣ ਦਿੱਤਾ ਸਾਡੇ ਲਾਗੇ ਕਿ ਚੱਲ ਦੋ ਗੱਲਾਂ ਕਰ ਲੈ।
ਕੋਈ ਗੱਲ ਨਹੀਂ। ਯਾਰ ਰੁਪਿੰਦਰ ਨਾਲ ਕੋਈ ਗੱਲ ਹੁੰਦੀ ਆ ਨਾ, ਪਤਾ ਤਾਂ ਲੱਗਦਾ ਕਿ ਬਣ ਕੀ ਡਿਆ ਇੱਥੇ, ਕੀ ਚੱਲਣ ਡਿਆ।
ਉਹਨੇ ਤਾਂ ਹੀ ਤੇ ਬਹਿਣ ਨਹੀਂ ਦਿੱਤਾ ਉਹਨੂੰ ਕਿ ਕਿਤੇ ਪੁੱਛ ਨਾ ਲੈਣ ਕੀ ਕਰਦੇ ਤੇਰੇ ਨਾਲ।
ਜਦੋਂ ਵੇਖਿਆ ਨਾ ਰਸੋਈ 'ਚ ਗਏ, ਰਸੋਈ 'ਚ ਵੀ ਬੋਲਣ ਡਈ, ਆਵਾਜ਼ ਤੇ ਆਉਂਦੀ ਆ ਅੰਦਰ।
ਫੋਨ ਤੇ ਵੀ ਨੀ ਗੱਲ ਕਰਨ ਦਿੰਦੇ, ਫੋਨ ਵੀ ਉਹਨਾਂ ਨੇ ਖੋਹ ਲਿਆ ਵਾ।
ਕੋਈ ਗੱਲ ਨਹੀਂ, ਵਿਚੋਲਨ ਨੂੰ ਇੱਕ ਵਾਰੀ ਫੇਰ ਫੋਨ ਕਰਾਂਗੇ, ਕੋਈ ਗੱਲ ਨੀ, ਮਸ਼ੀਨ ਦੇ ਦਿੰਨੇ ਆਪਾਂ।
ਤੇ ਜੇ ਵਿਚੋਲਣ ਫੇਰ ਜ਼ਿਆਦਾ ਬੋਲੀ ਤੇ ਫੇਰ ਉਹਨਾਂ ਨੇ ਸਾਡੀ ਕੁੜੀ ਨੂੰ ਕਹਿਣਾ ਵਾ।
ਪਰ ਆਪਾਂ ਇਹੀ ਗੱਲ ਕਹਿਣੀ ਹੈ, ਕੋਈ ਗੱਲ ਨਹੀਂ, ਔਖੇ ਸੌਖੇ ਹੋ ਗਏ ਨਾ ਮਸ਼ੀਨ ਦੇ ਦਿੰਨੇ ਆ, ਪਰ ਸਾਡੀ ਕੁੜੀ ਨੂੰ ਅੱਗੇ ਤੋਂ ਕੁਝ ਨਾ ਕਵੇ, ਸਿੱਧੀ ਗੱਲ।
ਉਹ ਤੇ ਕਹਿੰਦੀ ਆਪਣੀ ਕੁੜੀ ਨੂੰ ਲੈ ਜਾਓ ਜੇ ਨਹੀਂ ਮਸ਼ੀਨ ਦੇਣੀ ਤੇ।
ਕੋਈ ਗੱਲ ਨਹੀਂ, ਚੁੱਕ ਲੈਣੇ ਪੈਸੇ ਸੰਦੀਪ, ਕਿਸ਼ਤਾਂ 'ਤੇ ਲਿਆ ਦੇਣੀ ਮੈਂ ਮਸ਼ੀਨ। ਮੇਰੇ ਕੋਲ ਨਹੀਂ ਭੈਣ ਦਾ ਦੁੱਖ ਵੇਖਿਆ ਜਾਂਦਾ।
ਚੱਲ ਤੁਸੀਂ ਟੈਨਸ਼ਨ ਨਾ ਲਓ, ਆ ਜਾਓ ਫਿਰ ਅੰਦਰ ਰੋਟੀ ਖਾਓ ਤੁਸੀਂ।
ਕੋਈ ਗੱਲ ਨਹੀਂ, ਖਾ ਲੈਣਾ ਰੋਟੀ।